Punjab ਸਰਕਾਰ ਤੁਹਾਡੇ ਦੁਆਰ, ਇਹਦੇ ਵਿੱਚ ਵੱਖ-ਵੱਖ ਪਿੰਡਾਂ ਵਿੱਚ ਜਿਹੜੇ ਕਿ ਕੈਂਪ ਚੱਲ ਰਹੇ ਨੇ। ਕਿ ਇਸ ਕੈਂਪ ਦਾ ਇਹ ਫਾਇਦਾ ਹੈਗਾ ਕਿ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੋਣੀ ਪੈਂਦੀ, ਕਿ ਲੋਕਾਂ ਨੂੰ ਬਾਰ-ਬਾਰ ਜਿਹੜਾ ਕਿ ਦਫ਼ਤਰਾਂ ਵਿੱਚ ਜਾਣਾ ਪੈਂਦਾ। ਅੱਜ ਸਾਰਾ ਹੀ ਐਡਮਿਨਿਸਟ੍ਰੇਸ਼ਨ ਜਿਹੜਾ ਵਾ ਕਿ ਇੱਥੇ ਆ ਕੇ ਬੈਠੇ ਨੇ ਤੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈ ਉਹ ਖਤਮ ਹੋ ਰਹੀ ਹੈ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਕਿ ਇਸ ਕੈਂਪ ਦਾ ਫਾਇਦਾ ਉਠਾਉਣ।
ਸਰਕਾਰ ਆਪਕੇ ਦੁਆਰ ਸਕੀਮ ਤਹਿਤ ਬੇਗੋਵਾਲ 'ਚ ਲੱਗਾ ਕੈਂਪ, ਅਨੇਕਾਂ ਮਸਲੇ ਨਿਪਟਾਏ। ਇੱਕੋ ਛੱਤ ਹੇਠ ਚੌਦਾਂ ਵਿਭਾਗਾਂ ਦੀ ਲੱਗੀ ਅਦਾਲਤ, ਸੈਂਕੜੇ ਲੋਕ ਸਮੱਸਿਆਵਾਂ ਲੈ ਕੇ ਪੁੱਜੇ। ਸਰਕਾਰ ਆਪਕੇ ਦੁਆਰ ਸਕੀਮ ਤਹਿਤ ਪਿੰਡ ਬੇਗੋਵਾਲ ਵਿਖੇ ਕੈਂਪ ਲਗਾਇਆ ਗਿਆ। ਨੋਡਲ ਅਫਸਰ ਬੀਡੀਪੀਓ ਵਿਕਰਮ ਦੋਰਾਹਾ ਨੇ ਦੱਸਿਆ ਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਰੰਤ ਹੱਲ ਕਰਨ ਦੇ ਉਦੇਸ਼ ਨਾਲ ਵੱਖ-ਵੱਖ ਪਿੰਡਾਂ ਵਿੱਚ ਸ਼ੁਰੂ ਕੀਤੇ ਕੈਂਪਾਂ ਦਾ ਲਾਭ ਨਾਗਰਿਕਾਂ ਨੂੰ ਮਿਲ ਰਿਹਾ ਹੈ। ਅੱਜ ਬੇਗੋਵਾਲ ਵਿਖੇ ਕੈਂਪ ਵਿੱਚ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਬੀਡੀਪੀਓ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਹਲਕਾ ਪਾਇਲ ਦੇ ਵਿਧਾਇਕ ਨੇ ਕਿਹਾ ਕਿ ਕੈਂਪਾਂ ਦਾ ਲੋਕਾਂ ਨੂੰ ਭਾਰੀ ਲਾਭ ਮਿਲ ਰਿਹਾ ਹੈ। ਆਪ ਦੀ ਸਰਕਾਰ ਆਪ ਦੇ ਦੁਆਰ ਸਕੀਮ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ਼ੁਰੂ ਕੀਤੀ ਗਈ ਹੈ, ਜਿਸ ਨਾਲ ਲੋਕਾਂ ਦੇ ਸਮੇਂ ਦੀ ਬਚਤ ਹੋ ਰਹੀ ਹੈ, ਭ੍ਰਿਸ਼ਟਾਚਾਰ ਵੀ ਖਤਮ ਹੋਵੇਗਾ। ਘਰ ਬੈਠੇ ਹੀ ਚੁਤਾਲੀ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਨੇ।
ਬੋਲੋ। ਮੈਂ ਵਿਕਰਮ ਬੀਡੀਪੀਓ DORAHA। Punjab ਸਰਕਾਰ ਤੁਹਾਡੇ ਦੁਆਰ, ਇਹਦੇ ਵਿੱਚ ਵੱਖ-ਵੱਖ ਪਿੰਡਾਂ ਵਿੱਚ ਜਿਹੜੇ ਕਿ ਕੈਂਪ ਚੱਲ ਰਹੇ ਨੇ। ਬਲਾਕ ਦੋਰਾਹਾ ਵਿੱਚ ਚੌਂਹਠ ਪਿੰਡਾਂ ਦੇ ਵਿੱਚ ਜਿਹੜੇ ਕਿ ਕੈਂਪ ਨੇ, ਉਹਦੇ ਵਿੱਚ ਅੱਜ ਬੇਗੋਵਾਲ ਵਿਖੇ ਕੈਂਪ ਚੱਲ ਰਿਹਾ, ਜਿਹਦੇ ਵਿੱਚ ਤਰਤਾਲੀ ਸਰਵਿਸਿਜ਼ ਦਿੱਤੀਆਂ ਜਾ ਰਹੀਆਂ ਨੇ ਵੱਖ-ਵੱਖ ਮਹਿਕਮੇ ਦੀਆਂ, ਜਿਹੜੇ ਕਿ ਤਰਤਾਲੀ ਸਰਟੀਫਿਕੇਟ ਜਿਹੜੇ ਵੱਖਰੇ ਵੱਖਰੇ ਬਣਦੇ ਆ। ਇਨਕਮ ਦਾ ਸਰਟੀਫਿਕੇਟ ਬਣਦਾ, ਰੂਰਲ ਏਰੀਆ ਸਰਟੀਫਿਕੇਟ ਬਣਦਾ, ਜੇ ਕੋਈ ਡੈਥ ਸਰਟੀਫਿਕੇਟ ਹੈ, ਲੇਟ ਐਂਟਰੀ ਸਰਟੀਫਿਕੇਟ ਹੈ, ਜੇ ਕਿਸੇ ਨੇ ਮੈਰਿਜ ਰਜਿਸਟਰ ਕਰਵਾਉਣੀ ਆ, ਉਹ ਵੀ ਮੌਕੇ ਤੇ ਹੀ ਹੋ ਰਹੀ ਹੈ। ਸਾਰੇ ਹੀ ਲਗਭਗ ਜਿੰਨੇ ਵੀ ਵਿਭਾਗ ਨੇ ਪੰਜਾਬ ਔਰ ਸਟੇਟ ਡਿਪਾਰਟਮੈਂਟ ਦੇ, ਉਹ ਸਾਰੇ ਹੀ ਇਸ ਪਿੰਡ ਵਿੱਚ ਮੌਜੂਦ ਨੇ। ਇਸ ਕਰਕੇ ਹੈ ਕਿ ਇਸ ਕੈਂਪ ਦਾ ਇਹ ਫਾਇਦਾ ਹੈਗਾ ਕਿ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੋਣੀ ਪੈਂਦੀ, ਕਿ ਲੋਕਾਂ ਨੂੰ ਬਾਰ-ਬਾਰ ਜਿਹੜਾ ਕਿ ਦਫ਼ਤਰਾਂ ਵਿੱਚ ਜਾਣਾ ਪੈਂਦਾ। ਅੱਜ ਸਾਰਾ ਹੀ ਐਡਮਿਨਿਸਟ੍ਰੇਸ਼ਨ ਜਿਹੜਾ ਵਾ ਕਿ ਇੱਥੇ ਆ ਕੇ ਬੈਠੇ ਨੇ ਤੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈ ਉਹ ਖਤਮ ਹੋ ਰਹੀ ਹੈ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਕਿ ਇਸ ਕੈਂਪ ਦਾ ਫਾਇਦਾ ਉਠਾਉਣ ਤੇ ਜੋ ਕਿ ਤੁਹਾਡੇ ਕੋਲ ਸਾਰੇ ਡਿਪਾਰਟਮੈਂਟ ਪਹੁੰਚੇ ਨੇ ਤੇ ਜਿਹੜਾ ਵੀ ਤੁਹਾਡਾ ਕੋਈ ਕੰਮ ਰੁਕਿਆ, ਅੱਜ ਤੁਹਾਡਾ ਜਿਹੜਾ ਮੌਕੇ ਤੇ ਹੀ ਹੋਣਾ। ਕਿਸੇ ਨੇ ਵੋਟ ਬਣਾਉਣੀ ਹੈ, ਕਿਸੇ ਨੇ ਆਧਾਰ ਕਾਰਡ ਬਣਵਾਉਣਾ, ਕਿਸੇ ਨੇ ਰਾਸ਼ਨ ਕਾਰਡ ਬਣਵਾਉਣਾ, ਜੇ ਕਿਸੇ ਨੇ ਰਾ- ਕਿਸੇ ਦਾ ਆਟਾ ਦਾਲ ਸਕੀਮ ਦਾ ਕਾਰਡ ਰਹਿੰਦਾ, ਕਿਸੇ ਦਾ ਬੁਢਾਪਾ ਪੈਨਸ਼ਨ ਰਹਿੰਦੀ ਹੈ, ਜੇ ਕਿਸੇ ਵੀ ਤਰ੍ਹਾਂ ਦੀ ਕੋਈ ਸਕੀਮ ਦੇ ਉਹਨਾਂ ਦੇ ਰਹਿੰਦੀ ਹੈ ਤੇ ਉਹ ਅੱਜ ਜਿਹੜੇ ਮੌਕੇ ਤੇ ਬਣ ਜਾਣੇ ਆ। Thank you very much.
Sir, ਕਿੰਨੇ ਵਿਭਾਗ ਜਾ ਰਹੇ ਨੇ?
ਅੱਜ ਵਿਭਾਗ ਹੈਗੇ ਜੀ ਚੌਦਾਂ ਤੋਂ ਚੌਦਾਂ ਵਿਭਾਗ ਹੈਗੇ ਆ ਲਗਭਗ, ਜਿਹਦੇ ਵਿੱਚ ਖੇਤੀਬਾੜੀ ਹੈ, ਬੀਡੀਪੀਓ ਹੈ, ਸੀਡੀਪੀਓ ਹੈ, ਰੈਵਨਿਊ ਡਿਪਾਰਟਮੈਂਟ ਹੈ, ਹੈਲਥ ਮਹਿਕਮਾ ਆ, ਇਹ ਸਾਰੇ ਡਿਪਾ- ਇਸ ਤੋਂ ਇਲਾਵਾ ਹੋਰ ਵੀ ਵਿਭਾਗ ਜਿਹੜੇ ਇੱਥੇ ਮੌਕੇ ਤੇ ਹਾਜ਼ਰ ਨੇ। Thank you very much.